ਲੁਧਿਆਣਾ ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਘਰ ਦੇ ਵਿੱਚ ਖੜੀ B M W ਕਾਰ ਨੂੰ ਅਚਾਨਕ ਅੱਗ ਲੱਗ ਗਈ, ਜਿਹਦੇ ਚੱਲਦੇ ਲੋਕਾਂ ਨੇ ਫਟਾਫਟ ਬੜੀ ਮੁਸ਼ੱਕਤ ਕੀਤੀ ਤੇ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਅੱਗ ਦੀਆਂ ਲਪਟਾਂ ਇੰਨੀਆਂ ਕੁ ਜ਼ਿਆਦਾ ਭਿਆਨਕ ਸੀ ਕਿ ਪਰਿਵਾਰ ਸਮੇਤ ਲੋਕਾਂ ਨੂੰ ਵੀ ਭਾਜੜਾਂ ਪੈ ਗਈਆਂ।
ਆਂਟੀ, ਕਿਹੜੀ ਜਗ੍ਹਾ ਲੱਗੀ ਅੱਗ ਇਹ?
ਮਾਡਲ ਟਾਊਨ ਹੀ ਲੱਗੀ।
ਹਾਂ, ਖੜੀ ਗੱਡੀ ਨੂੰ ਲੱਗੀ ਅੰਦਰ?
ਅੰਦਰ ਗੱਡੀ ਖੜੀ ਹੋਈ ਸੀ।
ਹੂੰ ਕੋਈ ਨੁਕਸਾਨ ਤਾਂ ਨਹੀਂ ਹੋਇਆ ਅੰਦਰ ਕੋਈ?
ਨਹੀਂ, ਹਲੇ ਤਾਂ ਨਹੀਂ ਕੋਈ ਨੁਕਸਾਨ ਹੋਇਆ।
ਹੂੰ, ਕੋਈ ਆਲੇ ਦੁਆਲੇ ਨੁਕਸਾਨ?
ਭਾਂਬੜ ਮੱਚੇ ਹੋਏ ਸੀ ਕਾਫੀ। ਨਹੀਂ, ਬਚਾਅ ਹੋ ਗਿਆ।
ਕਿੰਨੀ ਕੁ ਅੱਗ ਹੈਗੀ ਹੈ?
ਬਹੁਤ ਜ਼ਿਆਦਾ ਸੀ ਗੱਡੀ ਤਾਂ।
ਹੂੰ
ਚਲੋ ਵਾਹਿਗੁਰੂ ਨੇ ਬਚਾਅ ਕਰ ਦਿੱਤਾ।
ਇਹ ਲੱਗੀ ਕਿੱਦਾਂ ਮਤਲਬ?
ਪਤਾ ਹੀ ਨਹੀਂ ਚੱਲਿਆ ਨਾ ਕਿਸ ਤਰ੍ਹਾਂ ਲੱਗੀ।
ਹੂੰ ਉਹ ਆਲੇ ਦੁਆਲੇ ਦੇ ਹੁਣ ਲੋਕ ਨਾਲ ਦੇ ਆਂਢੀ ਗੁਆਂਢੀ ਬੁਝਾ ਰਹੇ ਅੱਗ ਨੂੰ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਇਹਨਾਂ ਨੇ?
ਹਾਂਜੀ, ਕੀਤਾ, ਕਰੀ ਜਾ ਰਹੇ ਨੇ ਸਾਰੇ, ਪਤਾ ਨਹੀਂ ਹਲੇ ਆਈ ਨਹੀਂ।
ਹੂੰ
ਹਾਂ, ਹਲੇ ਤੱਕ ਆਈ ਨਹੀਂ ਗੱਡੀ।
ਹੂੰ ਹੂੰ ਕਿੰਨੀ ਕੁ ਅੱਗ, ਕਿੰਨੀ ਕੁ ਹੈਗੀ?
ਗੱਡੀ ਨੂੰ ਬਹੁਤ ਜ਼ਿਆਦਾ ਭਾਂਬੜ ਮੱਚ ਰਹੇ ਸੀ।
ਹੂੰ
ਅਸੀਂ ਤਾਂ ਬਾਹਰੋਂ ਆਇਆ, ਦੇਖਿਆ ਧੂੰਆਂ ਬਹੁਤ ਸੀ।
ਹੂੰ
ਦੇਖਿਆ ਤੇ ਗੱਡੀ ਦੇ ਬਹੁਤ ਇੱਕਦਮ ਅਹ, ਪੂਰੀ ਜਲੀ ਪਈ ਸੀ ਗੱਡੀ।
ਹੂੰ ਪਰਿਵਾਰ ਦਾ ਬਚਾਅ ਅੰਦਰ ਜਿਹੜੇ ਘਰ ਦੇ?
ਹਾਂਜੀ, ਅੰਦਰ ਤਾਂ ਬਚਾਇਆ।
ਉਧਰ ਸਥਾਨਕ ਲੋਕਾਂ ਨੇ ਦੱਸਿਆ ਕਿ ਇਹ ਗੱਡੀ ਘਰ ਦੇ ਅੰਦਰ ਖੜੀ ਸੀ, ਅਚਾਨਕ ਅੱਗ ਦੀਆਂ ਲਪਟਾਂ ਦੇਖਦੇ ਹੋਏ ਇੱਥੋਂ ਲੰਘ ਰਹੇ ਸੀ ਤਾਂ ਉਹਨਾਂ ਵੱਲੋਂ ਪਾਣੀ ਅਤੇ ਅੱਗ ਬੁਝਾਊ ਦਸਤਿਆਂ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ।
ਅਸੀਂ ਤਾਂ ਵੈਸੇ ਨਿਕਲਦੇ ਪਏ ਸੀਗੇ ਆਪਣੇ ਇੱਥੋਂ ਹੀ।
ਸਰ, ਕੀ ਕੀ ਨਾਮ ਹੈ ਜੀ?
ਮੇਰਾ ਹਰਵਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਲੱਗੀ ਸੀ ਅੱਗ?
ਇਹ ਲੁਧਿਆਣਾ ਮਾਡਲ ਟਾਊਨ ਆ ਜੀ।
ਹੂੰ ਕਿਹੜੀ ਗੱਡੀ ਨੂੰ ਲੱਗੀ ਸੀ ਸਰ?
ਇਹ ਮਰਸਡੀ ਸੀਗੀ ਬਲੈਕ ਕਲਰ।
ਘਰ ਦੇ ਅੰਦਰ ਖੜੀ ਸੀ?
ਘਰ ਦੇ ਅੰਦਰ ਅਸੀਂ ਤਾਂ ਨਿਕਲਦੇ ਪਏ ਸੀਗੇ ਜੀ, ਬਹੁਤ ਜ਼ਿਆਦਾ ਮਤਲਬ ਕਿ ਦੇਖਿਆ ਧੂੰਆਂ ਤੇ ਸਾਰਿਆਂ ਨੇ ਖੜੇ ਸੀਗੇ। ਚਲੋ ਅਸੀਂ ਨਿਕਲਿਆ, ਦੋਸਤ ਸੀਗਾ ਨਾਲ, ਅਸੀਂ ਫਿਰ ਜੋ ਸਾਡੇ ਕੋਲ ਹੋਇਆ ਅਸੀਂ ਕੀਤਾ। ਚਲੋ ਪਾਣੀ ਦਾ ਪਾਈਪ ਲਗਾਇਆ, ਸਿਲੰਡਰ ਸਿਲੰਡਰ ਕੀਤਾ, ਕੰਟਰੋਲ ਹੋ ਗਿਆ ਜੀ।
ਹਰਵਿੰਦਰ ਜੀ, ਅੱਗ ਦੀਆਂ ਲਪਟਾਂ ਕਾਫੀ ਨਿਕਲੀ, ਇਹ ਗੱਡੀ ਈਵੀ ਹੈ ਜਾਂ?
ਬਹੁਤ ਜ਼ਿਆਦਾ ਸੀਗਾ ਜੀ। ਨਹੀਂ ਨਹੀਂ ਨਹੀਂ, ਡੀਜ਼ਲ ਕਾਰ ਸੀਗੀ। ਬਾਕੀ ਦੇਖਣ ਦੇ ਤਾਂ ਡਰ ਲੱਗਦਾ ਸੀ ਇੱਕ ਵਾਰੀ।
ਹੂੰ।
ਚਲੋ ਬਹੁਤ ਜ਼ਿਆਦਾ।
ਕਾਫੀ ਪਟਾਕੇ ਵੀ ਵੱਜ ਰਹੇ ਸੀ।
ਹਾਂਜੀ ਹਾਂਜੀ, ਕੰਟਰੋਲ ਹੋ ਗਿਆ ਵੀ ਘਰ ਦੇ ਅੰਦਰ ਨਹੀਂ ਗਈ ਪਹਿਲਾਂ ਪਹਿਲਾਂ। ਚਲੋ ਆਪਾਂ ਕੰਟਰੋਲ ਹੋ ਗਿਆ ਜੀ। ਚਲੋ ਬਿਲਕੁਲ ਜੀ, ਬਿਲਕੁਲ।
ਅੱਗ ਬੁਝਾ ਦਿੱਤੀ ਗਈ ਹੁਣ? ਕੋਈ ਨੁਕਸਾਨ?
ਨਹੀਂ ਨਹੀਂ, ਨੁਕਸਾਨ ਤਾਂ ਚਲੋ ਘਰ ਵਾਲੇ ਇਹੀ ਕਹਿ ਰਹੇ ਆ ਵੀ ਸਾਡਾ ਚਲੋ ਨੁਕਸਾਨ ਬਚਾਅ ਹੋ ਗਿਆ, ਘਰ ਦੇ ਅੰਦਰ ਨਹੀਂ ਗਿਆ।
ਕਿਹੜੀ ਜਗ੍ਹਾ ਆ ਜੀ?
ਇਹ ਮਾਡਲ ਟਾਊਨ ਆ ਚਾਰ ਖੰਭਾ ਚੌਂਕ, ਲਾਲ ਕੋਠੀ ਰੋਡ।
ਜੀ
ਇਹ ਅ, ਕੋਠੀ ਨੰਬਰ ਹੈਗਾ ਤਿੰਨ ਸੌ ਇਕੱਤੀ ਆਰ, ਜਿੱਥੇ ਗੱਡੀ ਖੜੀ ਸੀ, ਖੜੀ ਗੱਡੀ ਦੀ ਯਾਨੀ ਕਿ ਅੱਗ ਲੱਗ ਗਈ ਇਹਦੇ ਅਚਾਨਕ।
ਜੀ। ਕਿਹੜੀ ਗੱਡੀ ਸੀ ਦੱਸਿਆ ਜਾ ਰਿਹਾ?
ਇਹ ਮਰਸਡੀ ਗੱਡੀ ਹੈ ਜੀ।
ਕਿਵੇਂ, ਕੋਈ ਕਾਰਨਾਂ ਦਾ ਪਤਾ ਲੱਗਿਆ
ਅਚਾਨਕ ਪਤਾ ਨਹੀਂ, ਇਹ ਸਾਰੇ ਘਰ ਦੇ ਘਰੇ ਹੀ ਨੇ ਵੈਸੇ ਤਾਂ, ਤੇ ਇਹਨਾਂ ਨੂੰ ਅੰਦਰ ਬਾਅਦ ਚ ਪਤਾ ਲੱਗਿਆ ਵੀ ਗੱਡੀ ਦੀ ਅੱਗ ਲੱਗ ਗਈ।
ਜੀ? ਕੀ ਲੱਗਦਾ ਕਾਫੀ ਭਾਂਬੜ
ਇਹ ਗੱਡੀ ਬੈਟਰੀ ਤੇ ਹੈ, ਇਹ ਈਵੀ ਹੈ ਗੱਡੀ ਕਿ ਦੂਜੀ ਹੈ?
ਹਾਂ, ਇਹ ਮੇਰਾ ਖਿਆਲ ਕਿਹੜੀ ਹੈ, ਸੀਐਨਜੀ ਤਾਂ ਨਹੀਂ ਹੈਗੀ ਯਾਰ, ਪੈਟਰੋਲ ਗੱਡੀ ਆ, ਹਾਂ ਹਾਂਜੀ।
ਅੱਛਾ, ਮੇਰੀ ਗੱਲ ਸੁਣੋ, ਭਾਂਬੜ ਮੱਚ ਗਿਆ, ਆਲੇ ਦੁਆਲੇ ਖਤਰਾ ਤਾਂ ਨਹੀਂ ਕੋਈ?
ਨਹੀਂ, ਫਿਲਹਾਲ ਤਾਂ ਹਜੇ ਤੱਕ ਨਹੀਂ ਕੋਈ ਖਤਰਾ, ਆਲੇ ਦੁਆਲੇ ਲੋਕਾਂ ਨੇ ਕੰਟਰੋਲ ਕਰ ਲਿਆ ਸਾਰਿਆਂ ਨੇ।
ਹੂੰ, ਘਰ 'ਚ ਬਚਾਅ ਹੋ ਗਿਆ?
ਹਾਂਜੀ ਹਾਂਜੀ ਹਾਂਜੀ, ਤੇ ਘਰ 'ਚ ਪਤਾ ਲੱਗ ਗਿਆ ਜੀ, ਸਾਰੇ ਪਬਲਿਕ ਨੇ ਬਹੁਤ ਸਾਥ ਦਿੱਤਾ, ਬਹੁਤ ਆਂਢੀਆਂ ਗੁਆਂਢੀਆਂ ਨੇ ਯਾਨੀ ਕਿ ਬਹੁ- ਬਹੁਤ ਸਹਿਯੋਗ ਦੇਣ ਨਾਲ ਇਹ ਗੱਡੀ ਅੱਗ ਨੂੰ ਕੰਟਰੋਲ ਕੀਤਾ।
ਚਲੋ।
ਖੈਰ, ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਆਖਰਕਾਰ ਨੂੰ ਅਚਾਨਕ ਅੱਗ ਕਿਉਂ ਲੱਗੀ ਹੈ। ਬਾਕੀ ਪਰਿਵਾਰ ਸਹੀ ਸਲਾਮਤ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।